ਵਿਧਾਨ ਸਭਾ ਹਲਕਾ ਜੀਰਾ ਦੇ ਪਿੰਡ ਮੰਨੂ ਮਾਸ਼ੀਏ ਦੇ ਏਰੀਏ ਦੇ ਵਿੱਚ ਅਸੀਂ ਖੜੇ ਹੋਏ ਹਾਂ। ਤੁਸੀਂ ਦੇਖ ਸਕਦੇ ਹੋ ਇੱਕ ਪਰਿਵਾਰ ਇੱਥੇ ਜਿਹੜਾ ਉਹ ਮੇਰੇ ਨਾਲ ਆ ਤੇ ਪਿੱਛੇ ਉਹਨਾਂ ਦਾ ਜਿਹੜਾ ਅ, ਟੱਠਿਆ ਹੋਇਆ ਮਕਾਨ ਆ, ਉਹ ਦੇਖ ਸਕਦੇ ਹੋ ਪਾਣੀ ਦੇ ਨਾਲ, ਕਿਉਂਕਿ ਜਿਵੇਂ ਅਸੀਂ ਪਹਿਲਾਂ ਦੱਸ ਚੁੱਕੇ ਹਾਂ ਕਿ ਪਾਣੀ ਜਿਹੜੇ ਹੁਣ ਘਟਣੇ ਸ਼ੁਰੂ ਹੋ ਚੁੱਕੇ ਨੇ, ਪਰ ਜਿਹੜੀਆਂ ਮੁਸ਼ਕਲਾਂ ਵਾ ਉਹ ਹੁਣ ਜਿਹੜੀਆਂ ਜ਼ਿਆਦੀਆਂ ਉਹ ਇੱਥੋਂ ਦੇ ਲੋਕਾਂ ਨੂੰ ਉਹ ਆਉਣ- ਆਉਣੀਆਂ ਨੇ ਗਾਂਹ ਦੀਆਂ, ਕਿਉਂਕਿ ਜਦੋਂ ਪਾਣੀ ਜ਼ਿਆਦਾ ਸੀ ਤਾਂ ਉਦੋਂ ਬਹੁਤ ਜਨਤਾ, ਬਹੁਤ ਲੋਕ ਸੇਵਾ ਕਰਨ ਵੀ ਇੱਥੇ ਆ ਰਹੇ ਸੀ। ਇਸ ਤੋਂ ਅੱਗੇ ਹੁਣ ਗਾਂਹ ਅ, ਪਾਣੀ ਲੱਥਣ ਤੋਂ ਬਾਅਦ ਇੱਥੇ ਜਿਹੜੀ ਆ ਉਹ ਸੰਗਤ ਵੀ ਘੱਟ ਆਉਣੀ ਸ਼ੁਰੂ ਹੋ ਗਈ ਆ, ਘਟਣਾ ਸ਼ੁਰੂ ਹੋ ਗਿਆ ਸੰਗਤ ਦਾ। ਦੂਸਰਾ ਜਿਹੜਾ ਵਾ ਗਾਂਹ ਅ, ਜਿਹੜਾ ਸੀਜ਼ਨ ਆ ਰਿਹਾ ਝੋਨੇ ਦਾ ਤੇ ਕਿਸਾਨਾਂ ਨੇ ਉੱਧਰ ਵੀ ਲੱਗਣਾ, ਇਸ ਕਰਕੇ ਜਿਹੜੇ ਇੱਥੋਂ ਦੇ ਲੋਕ ਆ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਆਉਣ ਵਾਲੇ ਦਿਨਾਂ ਦੇ ਵਿੱਚ ਕਰਨਾ ਅ, ਉਹ ਜਿਹੜਾ ਉਹ ਪਵੇਗਾ। ਤੇ ਇਹ ਵੀਰ ਆਪਣੇ ਨਾਲ ਨੇ ਇੱਥੋਂ ਦੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਪੂ ਜੀ, ਕੀ ਨਾਮ ਕੀ ਤੁਹਾਡਾ?
ਗੱਜਣ ਸਿੰਘ ਜੀ।
ਇਹ ਕਿ- ਕਿਹੜਾ ਪਿੰਡ ਕਿਹੜਾ ਬਾਪੂ ਜੀ ਤੁਹਾਡਾ?
ਮੰਨੂ ਮਾਛੀ ਜੀ।
ਅੱਛਾ, ਤੇ ਬਾਪੂ ਜੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਮੈਨੂੰ ਘੱਟੋ ਘੱਟ ਪੰਜਾਹ ਸਾਲ ਹੋ ਗਏ।
ਪੰਜਾਹ ਸਾਲ।
ਹਾਂ,
ਤੇ ਬਾਪੂ ਜੀ ਅੱਗੇ ਵੀ ਕਦੀ ਇਦਾਂ ਦੇ ਹਾਲਾਤ ਹੋਏ ਆ ਪਹਿਲਾਂ ਕਦੀ?
ਅੱਗੇ ਦੇ ਹਾਲਾਤ ਨਹੀਂ ਇੱਦਾਂ ਦੇ ਹੋਏ ਜਿੱਦਾਂ ਦੇ ਐਤਕਾਂ ਹੋਏ ਨੇ।
ਅੱਛਾ, ਐਤਕੀ ਪਹਿਲੀ ਵਾਰ ਸਭ ਤੋਂ ਜ਼ਿਆਦਾ ਇਸ।
ਹਾਂ, ਪਹਿਲੀ ਵਾਰ ਜ਼ਿਆਦਾ ਹੋਇਆ।
ਅੱਛਾ, ਕਿੰਨੀ ਉਮਰ ਕਿੰਨੀ ਤੁਹਾਡੀ?
ਫਿਰ ਮੇਰੇ ਸਤਾਨਵੇਂ ਸਾਲ ਜੀ।
ਅੱਛਾ, ਸਤਾਨਵੇਂ ਸਾਲਾਂ 'ਚ ਪਹਿਲੀ ਵਾਰੀ ਤੁਸੀਂ ਇੰਨਾ ਜਿਹੜਾ ਹੜ੍ਹ ਉਹ ਦੇਖਿਆ।
ਦੇਖਿਆ ਜੀ।
ਤੇ ਹੁਣ ਕੀ ਕੀ ਨੁਕਸਾਨ ਕੀ ਕੀ ਹੋਇਆ ਤੁਹਾਡਾ ਇੱਥੇ?
ਦੇਖੋ ਜੀ, ਮੈਂ ਅੰਦਰ ਸੁੱਤਾ ਤੇ ਕਣੀਆਂ ਪੈਂਦੀਆਂ, ਮੀਂਹ ਚੋਂਦਾ ਸੀ, ਉੱਤੋਂ ਮੈਂ ਬਾਹਰ ਨਿਕਲ ਗਿਆ ਤੇ ਜਾ ਗਿਆ ਤੇ ਉੱਥੇ ਦਵਾ ਦਾ ਫੜਾ ਡਿੱਗਿਆ। ਉਦੋਂ ਮੈਂ ਕਿਤੇ ਮੇਰੀ ਜਾਨ ਹੀ ਅੰਦਰ ਹੀ ਚਲੀ ਗਈ।
ਅੱਛਾ
ਮੈਂ ਭੱਜ ਤੇ ਬਾਹਰ ਹੀ ਗਿਆ, ਚਲੋ ਉਸ ਟਾਈਮ ਹੀ।
ਅੱਛਾ, ਤੁਸੀਂ ਕਮਰੇ 'ਚ ਬਾਹਰ ਨਿਕਲੇ ਤੇ ਕਮਰਾ ਡਿੱਗ ਪਿਆ।
ਡਿੱਗ ਪਿਆ ਜੀ, ਡਿੱਗ।
ਅੱਛਾ, ਚਲੋ ਪ- ਬ- ਵਧੀਆ ਸੀ, ਪਰਮਾਤਮਾ ਨੇ ਉਹ ਰੱਖ ਲਿਆ ਨਾ।
ਪਰਮਾਤਮਾ।
ਇਸ ਤੋਂ ਇਲਾਵਾ ਹੋਰ ਫਸਲ ਦਾ ਵੀ ਨੁਕਸਾਨ ਹੋਇਆ ਕੋਈ?
ਬਹੁਤ ਫਸਲ ਦਾ ਨੁਕਸਾਨ ਵਾਰੇ ਤੋਂ ਪੈ ਗਈ, ਝੋਨਾ ਢਹਿ ਗਿਆ, ਢਹਿ ਜਾਂਦਾ, ਅਜੇ ਵੀ ਲੱਗਾ ਹੋਇਆ।
ਚਾਰ ਕਿੱਲੇ ਝੋਨਾ ਹੈ।
ਦਰਿਆ ਹੀ ਪੈ ਗਿਆ
ਅੱਛਾ,
ਕੋਈ ਸਬਰ ਨਹੀਂ ਉਹਨੂੰ, ਕੋਈ ਜਾਣਕਾਰੀ ਸਾਨੂੰ ਮਾਲਕ ਉਹਦੇ ਵੱਲੋਂ ਮਿਲੇ ਤਾਂ ਸਹਾਇਤਾ ਕੋਈ
ਪੈਲੀ ਨਾਲ। ਅਠਾਸੀ ਵਿੱਚ ਪੈ ਗਿਆ ਤੇ ਹੁਣ ਪੈ ਗਿਆ।
ਤੇ ਕੀ ਸਾ ਅਹ ਕੀ ਮਦਦ ਕੀ ਮੰਗਦੇ ਹੋ, ਕਿਉਂਕਿ ਇਹ ਜ਼ਮੀਨਾਂ ਤੁਹਾਡੀਆਂ ਪੱਕੀਆਂ ਹੈ?
ਸਰਕਾਰ। ਕੱਚੀਆਂ ਜੀ।
ਨਾਮ ਅਹ ਤੁਹਾਡੇ ਫਾਦਰ ਨੇ?
ਮਹਿਲ ਸਿੰਘ ਜੀ। ਹਾਂਜੀ।
ਤੇ ਜ਼ਮੀਨ ਕਿੰਨੀ ਟੋਟਲ ਤੁਹਾਡੀ?
ਚਾਰ ਕਿੱਲੇ।
ਤੇ ਕਿੰਨਾ ਖਰਾਬ ਕਿੰਨਾ ਹੋ ਗਿਆ ਝੋਨਾ?
ਤਿੰਨ ਕਿੱਲੇ ਝੋਨਾ ਖਰਾਬ।
ਬਿਲਕੁਲ ਖਰਾਬ ਹੋ ਗਿਆ ਜਮਾਂ?
ਹਾਂਜੀ, ਤੇ ਕਿੱਲਾ ਪੈਲੀ ਵਿੱਚ ਡਿੱਗ ਗਈ।
ਅੱਛਾ, ਕਿੱਲਾ ਪੈਲੀ ਵੀ ਰੁੜ ਗਈ ਨਾਲ?
ਹਾਂਜੀ, ਇੱਕ ਬੋਰ, ਪੱਖਾ, ਇੰਜਨ ਸਾਰਾ ਕੁਝ ਚੱਲ ਗਿਆ।
ਉਹ ਰੁੜ ਗਿਆ ਸਾਰਾ ਕੁਝ ਵਿੱਚ।
ਹਾਂਜੀ।
ਤੇ ਜ਼ਮੀਨ ਕੱਚੀ ਜਿਵੇਂ ਤੁਸੀਂ ਦੱਸਿਆ?
ਹਾਂਜੀ, ਕੱਚੀ ਹੈ।
ਕੱਚੀ ਜ਼ਮੀਨ ਦਾ ਅੱਗੇ ਕਦੀ ਮੁਆਵਜ਼ਾ ਮਿਲਿਆ ਤੁਹਾਨੂੰ?
ਨਹੀਂ ਜੀ, ਤੇਈ ਤੇਈ ਦਾ ਵੀ ਨਹੀਂ ਮਿਲਿਆ, ਹੁਣ ਵੀ ਮੁਸ਼ਕ ਹੁਣ ਵੀ ਨਹੀਂ ਮਿਲਣਾ ਜੀ ਕੱਚੀ ਪੈਲੀਆਂ ਦਾ, ਸਰਕਾਰ ਨੇ ਤਾਂ ਦੇਣਾ ਕੁਝ ਨਹੀਂ।
ਤੇ ਅੱਛਾ ਅੱਛਾ, ਤੇ ਇਹਦਾ ਕੋਈ ਮੁਆਵਜ਼ਾ ਨਹੀਂ ਮਿਲਿਆ? ਕੀ ਮੰਗ ਕੀ ਕਰਦੇ ਹੋ? ਤੁਹਾਡੀ ਇਹਨੇ ਵੀਡੀਓ ਸਾਰੀ ਦੁਨੀਆ ਦੇ ਵਿੱਚ ਜਾਣੀ ਆ, ਸਾਰੇ ਲੋਕਾਂ ਨੇ ਦੇਖਣੀ ਆ, ਦਾਨੀ ਸੱਜਣ ਵੱਧ ਤੋਂ ਵੱਧ ਪਏ ਨੇ, ਕੋਈ ਐਨ ਆਰ ਆਈ ਭਰਾ ਜਾਂ ਹੋਰ ਇੱਥੇ ਆਪਣੇ ਬਹੁਤ ਸੱਜਣ ਬੈਠੇ ਆ ਜਿਹੜੇ ਅ, ਇਸ ਵਕਤ ਬਾਂਹ ਫੜ ਰਹੇ ਆ ਸਾਰੇ, ਤੇ ਕੀ ਬੇਨਤੀ ਕਰਦੇ ਉਹਨਾਂ ਨੂੰ?
ਸਰ, ਜਿਨ੍ਹਾਂ ਦੇ ਕੱਚੀਆਂ ਪੈਲੀਆਂ ਨੇ ਉਹਨਾਂ ਨੂੰ ਮੁਆਵਜ਼ਾ ਤਾਂ ਉਦੋਂ ਵੀ ਨਹੀਂ ਮਿਲਿਆ ਤੇਈ 'ਚ ਵੀ, ਹੁਣ ਵੀ ਨਹੀਂ ਮਿਲਣਾ।
ਜੇ ਸਾਡੀ ਸਹਾਇਤਾ ਬਾਹਰ ਦੇ ਗਏ ਦੇਸ਼ਾਂ 'ਚ।
ਅਤੇ ਜੇ ਇਹ ਤਾਂ ਐਨ ਆਰ ਆਈ ਵੀਰ ਜਾਂ ਦਾਨੀ ਸੱਜਣ ਹੀ ਕਰ ਸਕਦੇ ਨੇ ਭਰਪਾਈ, ਹੋਰ ਤਾਂ ਸਰਕਾਰ ਵੱਲੋਂ ਤਾਂ ਕੋਈ ਉਮੀਦ ਨਹੀਂ।
ਤੇ ਇਸ ਤੋਂ ਇਲਾਵਾ ਤੁਹਾਡੀ ਹੋਰ ਕੋਈ ਜਿਹੜੀ ਆ ਉਹ ਹੈਗਾ ਵਾ ਇਨਕਮ ਦਾ ਸਾਧਨ ਕਿ ਜ਼ਮੀਨ ਹੀ ਆ ਇਕੱਲੀ?
ਇਕੱਲੀ ਜ਼ਮੀਨ ਹੀ ਜਾਂ ਦਿਹਾੜੀ ਦਾ ਕੰਮ ਸੀਗਾ।
ਕਿੰਨੇ ਅ, ਅ, ਬੱਚੇ ਕਿੰਨੇ ਆਖਿਆ ਤੁਹਾਡੇ?
ਤਿੰਨ ਤਿੰਨ ਕੁੜੀਆਂ, ਇੱਕ ਮੁੰਡਾ।
ਤਿੰਨ ਕੁੜੀਆਂ ਨਾ? ਅੱਛਾ, ਤਿੰਨ ਕੁੜੀਆਂ ਇੱਕ ਮੁੰਡਾ। ਤੇ ਪੜ੍ਹਦੇ ਆ ਬੱਚੇ?
ਹਾਂਜੀ
ਤੇ ਹੁਣ ਫਿਰ ਜਿਵੇਂ ਜ- ਝੋਨਾ ਤੁਹਾਡਾ ਰੁੜ ਗਿਆ ਤੇ ਫਿਰ ਅੱਗੇ ਕਿਵੇਂ ਸਰਵਾਈਵ ਕਰਨਾ, ਕਿਵੇਂ ਔਖਾ ਜ਼ਿੰਦਗੀ ਦਾ ਫਿਰ? ਅ, ਕਰਜ਼ਾ ਵਗੈਰਾ ਵੀ ਲਿਆ ਹੋਏਗਾ ਝੋਨੇ ਨੂੰ ਪਹਿਲਾਂ?
ਸਰ, ਹਾਂਜੀ, ਕਰਜ਼ਾ ਲਿਆ ਸੀ, ਡੇਢ ਲੱਖ ਰੁਪਏ ਲਿਆ ਸੀ ਵੀ ਕਮਰਾ ਬਣਾਵਾਂਗੇ ਅਤੇ ਇੱਕ ਵੀ ਹੋਰ
ਅੱਛਾ।
ਇਹ ਤਾਂ ਬਾਹਰ ਦੇ ਜਵਾਨ ਗਏ ਜੀ, ਸਹਾਇਤਾ ਕਰ ਜਾਣ ਤਾਂ ਬੜੀ ਮਿਹਰਬਾਨੀ ਉਹਨਾਂ ਦੀ ਹੋਵੇਗੀ।
ਕਮਰਾ ਬਣਾ ਲਵਾਂਗੇ। ਅਤੇ ਹੁਣ ਉਹ ਹੁਣ ਇੱਥੇ ਸਰ ਰਹਿਣ ਦੀ ਤਾਂ ਮੇਲ ਕੋਈ ਨਹੀਂ ਹੈਗੀ, ਕਿਉਂ ਬ- ਦਰਿਆ ਲਾਗੇ ਆ ਗਿਆ ਸਰ।
ਹੂੰ।
ਹੁਣ ਸਾਈਡ 'ਤੇ ਕਿਤੇ ਥਾਂ ਬਣਾਉਣੀ ਪਊਗੀ।
ਅੱਛਾ, ਇੱਥੇ ਹੁਣ ਰਹਿਣਾ ਮੁਸ਼ਕਲ ਆ।
ਹਾਂਜੀ, ਰਹਿਣਾ ਮੁਸ਼ਕਿਲ ਆ ਜੀ, ਕਿਉਂਕਿ ਆਪਣੀ ਜ਼ਮੀਨ ਵਿੱਚ ਪ- ਦਰਿਆ ਆ ਗਿਆ ਨਾ।
ਓਕੇ, ਠੀਕ ਹੈ। ਤੁਸੀਂ ਇਹ ਵੀਰ ਜੀ ਆਪਣਾ ਨੰਬਰ ਬੋਲ ਦਿਓ ਜਿਹਦੇ ਤੁਹਾਡਾ ਕੋਈ ਗੂਗਲ ਪੇ ਵੀ ਚੱਲਦਾ ਹੋਵੇ ਤੇ ਜਿਹਦਾ ਤੁਹਾਡਾ ਨੰਬਰ ਚੱਲਦਾ ਵੀ ਹੋਵੇ, ਤੇ ਜੇ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ ਬਾਹਰਲਾ ਸੱਜਣ, ਉਹ ਤੇ ਸਿੱਧਾ ਤੁਹਾਡੇ ਨਾਲ ਹੀ ਸੰਪਰਕ ਕਰੇ। ਆਪਣਾ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸੌ ਬਵੰਜਾ ਸੈਂਤੀ ਦੋ ਸੌ ਸੋਲਾਂ।
ਇੱਕ ਵਾਰ ਫਿਰ ਬੋਲ ਦਿਓ।
ਅਠਾਨਵੇਂ ਪੰਜ ਬਵੰਜਾ ਸੈਂਤੀ ਦੋ ਸੌ ਸੋਲਾਂ।
ਇਹਦੇ ਤੇ ਗੂਗਲ ਪੇ ਵਗੈਰਾ ਵੀ ਚੱਲਦਾ?
ਹਾਂਜੀ।
ਅਹ ਵੀਰ ਜੀ, ਨੰਬਰ ਵੀਰ ਨੇ ਬੋਲ ਦਿੱਤਾ ਵਾ, ਤੇ ਜਿਹੜਾ ਵੀ ਵੀਰ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੋਵੇ ਤੇ ਪਲੀਜ਼ ਇਸ ਨੰਬਰ ਤੇ ਪਹਿਲਾਂ ਇਹਨਾਂ ਨਾਲ ਕੰਟੈਕਟ ਕਰਕੇ, ਤੇ ਆਹ ਤੁਹਾਨੂੰ ਤਸਵੀਰਾਂ ਅਸੀਂ ਵਿਖਾ ਦਿੱਤੀਆਂ, ਬਾਕੀ ਜਿਹੜੇ ਖੇਤ ਵਾ, ਜਿਹੜਾ ਝੋਨਾ ਤਬਾਹ ਆ, ਉਹ ਵੀ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਦਿੰਦੇ ਹਾਂ, ਨਾਲ ਵਿੱਚ ਲਾ ਦੇਵਾਂਗੇ ਉਹ ਵੀ ਤਸਵੀਰਾਂ। ਤੇ ਵਾਕਈ ਇਹਨਾਂ ਵੀਰਾਂ ਦਾ ਜਿਹੜਾ ਮੁੜ ਉੱਠਣਾ ਜਿਹੜਾ ਬਹੁਤ ਜ਼ਿਆਦਾ ਮੁਸ਼ਕਲ ਆ, ਕਿਉਂਕਿ ਅਹ ਇੱਥੇ ਕਿਸੇ ਦਾ ਕੋਈ ਅਹ ਕਿੱਲੇ ਦਾ ਨੁਕਸਾਨ ਹੋ ਜਾਵੇ, ਜੇ ਭਾਵੇਂ ਦਸ ਕਿੱਲੇ ਵਾਲਾ ਹੋਵੇ, ਤਾਂ ਵੀ ਉਦੋਂ ਉਹਦਾ ਰਲਦਾ ਨਹੀਂ ਵਿੱਚ। ਤੇ ਇਹਨਾਂ ਦੇ ਵਿਚਾਰਿਆਂ ਦੇ ਜਿੰਨਾ ਹੈਗਾ ਸੀ ਸਾਰਾ ਕੁਛ ਹੀ ਉਹ ਜਿਹਦੇ ਤੇ ਇਹਨਾਂ ਨੇ ਆਸਾਂ ਲਾ ਕੇ ਬੈਠੇ ਸੀ, ਉਹ ਸਾਰਾ ਅ, ਫਸਲ ਜਿਹੜੀ ਉਹ ਰੁੜ ਚੁੱਕੀ ਹੈ। ਤੇ ਜਿੰਨੇ ਵੀ ਦਾਦੀ ਦਾਨੀ ਸੱਜਣ ਜਿਹੜਾ ਬਾਂਹ ਫੜ ਸਕਦਾ, ਜ਼ਰੂਰ ਇਹਨਾਂ ਦੀ ਬਾਂਹ ਫੜਿਓ। ਤੁਹਾਨੂੰ ਅਸੀਂ ਨੰਬਰ ਸਕਰੀਨ ਦੇ ਉੱਤੇ ਇਹਨਾਂ ਦਾ ਆ ਰਿਹਾ ਵਾ, ਤੁਸੀਂ ਉਹ- ਉਸ ਨੰਬਰ ਤੇ ਕੰਟੈਕਟ ਕਰਕੇ ਇਹਨਾਂ ਨਾਲ ਗੱਲ ਕਰ ਸਕਦੇ ਹੋ।